ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਗਏ ਸੀ ਬਠਿੰਡੇ ਤੋਂ ਅੱਗੇ ਜੀ ਗੋਨਿਆਣੇ। ਅੱਜ ਆਪਾਂ ਪਹਿਲੇ ਵਾਰ ਥਰਮਲ ਦੀ ਫੋਟੋ ਤੇ ਵੀਡੀਓ ਬਣਾ ਰਹੇ ਹਾਂ ਖੜ ਕੇ। ਨਹੀਂ ਪਹਿਲਾਂ ਤੁਰੇ ਜਾਂਦੇ ਤਾਂ ਵਾਧੂ ਵਾਰ ਬਣਾ ਲਈ। ਤੇ ਝੀਲਾਂ ਭਰੀਆਂ ਪਈਆਂ ਨੇ ਪਾਣੀ ਦੀਆਂ, ਕਾਫੀ ਵੱਡੀਆਂ ਵੱਡੀਆਂ ਝੀਲਾਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਮਤਲਬ ਡੂੰਘੀਆਂ ਬਹੁਤ ਹੋਣਗੀਆਂ। ਇਹਦੇ ਵਿੱਚ ਤਾਂ ਨਹੀਂ ਹੈਗੇ ਕਿਸ਼ਤੀਆਂ ਵਗੈਰਾ ਵਾਲੇ, ਜਿਹੜੇ ਉਹ ਪਰਲੇ ਪਾਸੇ ਨੇ ਝੀਲਾਂ ਜੀ, ਪਰਲੀ ਸਾਈਡ ਵਾਲੀ ਝੀਲ ਆ, ਉਹਦੇ ਵਿੱਚ ਨੇ ਬੋਟਿੰਗ ਵਗੈਰਾ। ਤੇ ਉਹ ਜਿਵੇਂ ਉਹ ਸਾਹਮਣੇ ਗੱਡੀਆਂ ਖੜੀਆਂ ਨੇ, ਦਰਖਤ ਦੀਂਹਦੇ ਨੇ, ਉੱਥੇ ਨਹਾਉਣ ਵਾਲਾ ਜੰਗਾੜ ਜਿਹਾ ਬਣਾਇਆ ਹੋਇਆ ਹੈਗਾ, ਟਾਇਰਾਂ ਟੂਰਾਂ ਜਿਹੇ ਨਾਲ ਬੱਚੇ ਨਹਾਉਂਦੇ ਨੇਗੇ। ਤੇ ਦੇਖ ਸਕਦੇ ਹੋ ਤੁਸੀਂ, ਸਾਫ਼ ਪਾਣੀ ਜੀ, ਕਾਫੀ ਵੱਡਾ ਪ੍ਰੋਜੈਕਟ ਆ। ਆਪਾਂ ਪਹਿਲੇ ਵਾਰ ਖੜੇ ਆਂਗੇ ਝੀਲਾਂ ਦੇ ਕੋਲੇ। ਇਹ ਆ ਗਿਆ ਜੀ ਵੱਡਾ ਰੋਡ, ਆਹ ਦੇਖੋ, ਤੁਸੀਂ ਦੇਖ ਸਕਦੇ ਹੋਗੇ। ਪਹਿਲੇ ਵਾਰ ਖੜੇ ਜੀ ਆਪਾਂ ਝੀਲਾਂ ਦੇ ਕੋਲੇ, ਨਹੀਂ ਪਹਿਲਾਂ ਕਿਤੇ ਖੜੇ ਨਹੀਂ ਹੈਗੇ। ਵੈਸੇ ਤਾਂ ਡਰ ਲੱਗਦਾ ਆਪਾਂ ਨੂੰ, ਆਪਾਂ ਕਿਤੇ ਖੜਦੇ ਤਾਂ ਹੈ ਨਹੀਂ ਗੇ। ਆਹ ਦੇਖੋ, ਕਾਫੀ ਵੱਡਾ ਪ੍ਰੋਜੈਕਟ ਆ ਜੀ।